ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਪੰਦਰਾਂ ਭਗਤਾਂ ਦੀ ਬਾਣੀ ਚੋਂ ਸਭ ਤੋਂ ਵੱਧ ਭਗਤ ਕਬੀਰ ਦਾਸ ਜੀ ਦੀ ਬਾਣੀ ਸਤਾਰਾਂ ਰਾਗਾਂ ਵਿੱਚ ਦੋ ਸੌ ਚੌਵੀ ਸ਼ਬਦ ਅਤੇ ਦੋ ਸੌ ਤਰਤਾਲੀ ਸ਼ਲੋਕ ਦਰਜ ਹਨ। ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਦੇ ਮੁਤਾਬਿਕ ਆਪ ਜੀ ਦਾ ਜਨਮ ਜੇਠ ਸੁਦੀ ਪੰਦਰਾਂ ਸੰਵਤ ਚੌਦਾਂ ਸੌ ਪਚਵੰਜਾ ਵਿੱਚ ਬਨਾਰਸ ਵਿਖੇ ਹੋਇਆ। ਵਿਧਵਾ ਬ੍ਰਾਹਮਣੀ ਦੇ ਉਦਰ ਤੋਂ ਜਨਮ ਲੈਣ ਤੋਂ ਬਾਅਦ ਉਸਨੇ ਨਵੇਂ ਜਨਮੇ ਬਾਲਕ ਨੂੰ ਤਲਾਬ ਦੇ ਪਾਸ ਰੱਖ ਦਿੱਤਾ। ਘਰ ਲਿਆ ਕੇ ਆਪ ਜੀ ਦਾ ਪਾਲਣ ਪੋਸ਼ਣ ਨੀਰੂ ਜੁਲਾਹੇ ਅਤੇ ਮਾਤਾ ਨੀਮਾ ਜੀ ਨੇ ਕੀਤਾ। ਵੱਡੇ ਹੋ ਕੇ ਆਪ ਜੀ ਨੇ ਭਗਤ ਰਾਮਾ ਜੀ ਤੋਂ ਰਾਮ ਨਾਮ ਲੈ ਕੇ ਵੈਸ਼ਨੋ ਮਤ ਧਾਰਨ ਕਰ ਲਿਆ। ਕਬੀਰ ਦਾਸ ਜੀ ਹਮੇਸ਼ਾ ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ ਅਤੇ ਜੀਵਨ ਨਿਰਵਾਹ ਲਈ ਪਿਤਾ ਪੁਰਖੀ ਕਿੱਤਾ ਕੱਪੜਾ ਬੁਣਨ ਦਾ ਹੀ ਕਰਿਆ ਕਰਦੇ ਸਨ। ਆਪ ਮਹਾਨ ਬਾਣੀਕਾਰ ਅਤੇ ਕਾਵਿ ਰਚਨਾ ਵਿੱਚ ਨਿਪੁੰਨ ਸਨ। ਆਪ ਪ੍ਰਭੂ ਰੰਗ ਵਿੱਚ ਰੰਗੇ ਰਹਿੰਦੇ ਸਨ ਅਤੇ ਹੋਰਨਾਂ ਨੂੰ ਵੀ ਅੰਮ੍ਰਿਤ ਵਚਨਾਂ ਦੇ ਨਾਲ ਜੋੜੀ ਰੱਖਦੇ ਸਨ। ਆਪ ਜੀ ਦਾ ਜੀਵਨ ਮਾਇਆ ਵਿੱਚ ਉਦਾਸੀ ਵਾਲਾ ਸੀ। ਇਸ ਲਈ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਬਾਰੇ ਫਰਮਾਇਆ ਹੈ, ਬੁਣਨਾ ਤਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਪਇਓ ਗੁਣੀ ਗਹੀਰਾ। ਆਪ ਜੀ ਨੇ ਪ੍ਰਭੂ ਭਗਤੀ ਦੇ ਗੀਤ ਗਾਏ। ਆਪਣੇ ਗੀਤਾਂ ਰਾਹੀਂ ਆਪ ਜੀ ਨੇ ਸਮਾਜ ਵਿੱਚ ਫੈਲੀਆਂ ਕੁਰੀਤੀਆਂ, ਵਹਿਮਾਂ, ਭਰਮਾਂ, ਪਖੰਡਾਂ, ਅੰਧ ਵਿਸ਼ਵਾਸਾਂ, ਬਾਹਮਣ ਦੀ ਵਰਨਵੰਡ, ਧਾਰਮਿਕ ਦਿਖਲਾਵੇ ਦਾ ਡਟ ਕੇ ਵਿਰੋਧ ਕੀਤਾ। ਨਿਧੜਕ ਲਿਖਾਰੀ ਹੋਣ ਦੇ ਕਾਰਨ ਆਪ ਜੀ ਨੇ ਆਪਣੀਆਂ ਰਚਨਾਵਾਂ ਰਾਹੀਂ ਬਾਹਮਣਾਂ, ਮੁੱਲਾਂ, ਮੌਲਵੀਆਂ ਅਤੇ ਸ਼ਾਸਕਾਂ ਦੀਆਂ ਬੁਰਾਈਆਂ ਸਮਾਜ ਦੇ ਅੱਗੇ ਰੱਖੀਆਂ। ਮੁੱਲਾਂ ਮੌਲਵੀਆਂ ਨੇ ਕਬੀਰ ਦਾਸ ਜੀ ਦੀ ਸ਼ਿਕਾਇਤ ਹਾਕਮ ਸਿਕੰਦਰ ਲੋਧੀ ਨੂੰ ਕੀਤੀ। ਬਾਦਸ਼ਾਹ ਨੇ ਕਬੀਰ ਦਾਸ ਜੀ ਨੂੰ ਗੰਗਾ ਦਰਿਆ ਵਿੱਚ ਡੋਬ ਕੇ ਮਾਰਨ ਦਾ ਹੁਕਮ ਕਰ ਦਿੱਤਾ। ਜਦੋਂ ਆਪ ਦਰਿਆ ਵਿੱਚੋਂ ਬਚ ਗਏ ਤਾਂ ਆਪ ਜੀ ਨੇ ਇਸ ਦਾ ਜ਼ਿਕਰ ਆਪਣੀ ਬਾਣੀ ਵਿੱਚ ਕੀਤਾ ਹੈ ਕਿ ਮੈਨੂੰ ਵਿਰੋਧੀਆਂ ਨੇ ਜੰਜੀਰਾਂ ਨਾਲ ਬੰਨ੍ਹ ਕੇ ਡੂੰਘੀ ਗੰਗਾ ਵਿੱਚ, ਜਿਸ ਨੂੰ ਇਹ ਮਾਤਾ ਆਖਦੇ ਹਨ, ਡੋਬਣ ਲਈ ਸੁੱਟ ਦਿੱਤਾ। ਪਰ ਡੁੱਬਣ ਦੀ ਥਾਂ ਗੰਗਾ ਦੀਆਂ ਲਹਿਰਾਂ ਨਾਲ ਮੇਰੀ ਜੰਜੀਰ ਟੁੱਟ ਗਈ। ਮੈਂ ਉਸ ਪਾਣੀ ਉੱਤੇ ਇਉਂ ਤੈਰਨ ਲੱਗ ਗਿਆ ਜਿਵੇਂ ਮ੍ਰਿਗਸ਼ਾਲਾ ਦੇ ਉੱਤੇ ਬੈਠਾ ਹੋਵਾਂ। ਪ੍ਰਭੂ ਜਲ ਥਲ ਭਾਉ ਹਰ ਥਾਂ ਤੇ ਰੱਖਿਆ ਕਰਨ ਯੋਗ ਹੈ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖੜੇ ਕਬੀਰ। ਮਨ ਨ ਡਿਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹਿ ਕਬੀਰ ਕੋਈ ਸੰਗ ਨ ਸਾਥ, ਜਲ ਥਲ ਰਾਖਣ ਹੈ ਰਘੁਨਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।